ਬੁੱਢੇ ਨਾਲੇ ਦੇ ਪ੍ਰਦੂਸ਼ਣ ਦੀ ਸਮੱਸਿਆ ਨੂੰ ਲੈ ਕੇ ਐਨਜੀਓ ਮੈਂਬਰਾਂ ਅਤੇ ਰੰਗਾਈ ਉਦਯੋਗ ਦਰਮਿਆਨ ਚੱਲ ਰਹੇ ਵਿਵਾਦ ਦੇ ਮੱਦੇਨਜ਼ਰ ਤਿੰਨ ਦਸੰਬਰ ਨੂੰ ਕਾਲਾ ਪਾਣੀ ਕਾ ਮੋਰਚਾ ਦੀ ਟੀਮ ਵੱਲੋਂ ਤਾਜਪੁਰ ਰੋਡ ਸਥਿਤ ਸੀਈ ਉੱਤੇ ਛਾਪਾ ਮਾਰਨ ਕਾਰਨ ludhiana ਦੇ ਕਈ ਇਲਾਕੇ police ਛਾਉਣੀ ਵਿੱਚ ਤਬਦੀਲ ਹੋ ਗਏ। ਕਾਲੇ ਪਾਣੀ ਦਾ ਮੋਰਚਾ ਟੀਮ ਵੱਲੋਂ ਅੱਜ ਤਾਜਪੁਰ ਰੋਡ ਸਥਿਤ ਸੀਈਟੀਪੀ ਦਾ ਡਿਸਚਾਰਜ ਬੰਦ ਕਰਨ ਦੀ ਚੇਤਾਵਨੀ ਦਿੱਤੀ ਗਈ ਹੈ, ਜਿਸ ਦੇ ਜਵਾਬ ਵਿੱਚ ਡਾਈਂਗ ਇੰਡਸਟਰੀ ਦੇ ਵੱਡੀ ਗਿਣਤੀ ਵਿੱਚ ਮੁਲਾਜ਼ਮ ਇਕੱਠੇ ਹੋ ਗਏ। ਇਸ ਨਾਲ ਟਕਰਾਅ ਦੀ ਸਥਿਤੀ ਪੈਦਾ ਹੋ ਗਈ, ਜਿਸ ਦੇ ਮੱਦੇਨਜ਼ਰ police ਵੱਲੋਂ ਸਖਤ ਪ੍ਰਬੰਧ ਕੀਤੇ ਗਏ ਸਨ ਅਤੇ ਫਿਰੋਜ਼ਪੁਰ ਰੋਡ ਤੋਂ ਵੱਖ-ਵੱਖ ਥਾਵਾਂ ਤੇ ਭਾਰੀ ਫੋਰਸ ਤਾਇਨਾਤ ਕੀਤੀ ਗਈ ਸੀ। police ਨੇ ਐਂਟਰੀ ਪੁਆਇੰਟਾਂ ਨੂੰ ਸੀਲ ਕਰ ਦਿੱਤਾ ਸੀ। ਇਸ ਮਾਮਲੇ ਨੂੰ ਲੈ ਕੇ ਲੱਖਾ ਸਿਧਾਣਾ ਨੇ ਫੇਸਬੁੱਕ ਤੇ ਲਾਈਵ ਹੋ ਕੇ ਆਪਣੇ ਮੈਂਬਰਾਂ ਨੂੰ ਗ੍ਰਿਫਤਾਰ ਕਰਨ ਤੋਂ ਇਲਾਵਾ ludhiana ਆਉਣ ਤੋਂ ਰੋਕਣ ਦੀ ਜਾਣਕਾਰੀ ਦਿੱਤੀ। ਇਸ ਦੌਰਾਨ ਮਾਹੌਲ ਕਾਫੀ ਗਰਮਾ ਗਿਆ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਲੱਖਾ ਸਿਧਾਣਾ ਦੇ ਸਾਥੀਆਂ ਨੂੰ ਨਜ਼ਰਬੰਦ ਕਰ ਲਿਆ ਗਿਆ। ਲੱਖਾ ਸਿਧਾਣਾ ਦੇ ਹੱਕ ਵਿੱਚ ਆਏ ਤਿੰਨ ਵਿਅਕਤੀਆਂ ਨੂੰ ਮੌਕੇ ਤੇ ਹੀ ਹਿਰਾਸਤ ਵਿੱਚ ਲੈ ਲਿਆ ਗਿਆ। ਜ਼ਿਕਰਯੋਗ ਹੈ ਕਿ ਲੱਖਾ ਸਿਧਾਣਾ ਪਿਛਲੇ ਕਾਫੀ ਸਮੇਂ ਤੋਂ ਬੁੱਢੇ ਨਾਲੇ ਦੇ ਮੁੱਦੇ ਨੂੰ ਲੈ ਕੇ ਆਵਾਜ਼ ਉਠਾ ਰਹੇ ਹਨ। ਅੱਜ ਬੁੱਢੇ ਨਾਲੇ ਦੇ ਗੰਦੇ ਪਾਣੀ ਦੇ ਵਿਰੋਧ ਵਿੱਚ ਧਰਨੇ ਦਾ ਸੱਦਾ ਦਿੱਤਾ ਗਿਆ ਸੀ। ਭਾਵੇਂ police ਨੇ ludhiana ਦੇ ਤਕਰੀਬਨ ਸਾਰੇ ਐਂਟਰੀ ਪੁਆਇੰਟ ਸੀਲ ਕਰ ਦਿੱਤੇ ਸਨ, ਪਰ ਕਾਲੇ ਪਾਣੀ ਦੇ ਮੋਰਚੇ ਦੇ ਮੈਂਬਰ ਕਿਸੇ ਤਰ੍ਹਾਂ ਫਿਰੋਜ਼ਪੁਰ ਰੋਡ ਤੱਕ ਪਹੁੰਚਣ ਵਿੱਚ ਕਾਮਯਾਬ ਹੋ ਗਏ ਤੇ ਉਹਨਾਂ ਨੇ ਧਰਨਾ ਲਗਾ ਦਿੱਤਾ। ਇਹਨਾਂ ਲੋਕਾਂ ਦੀ ਅਗਵਾਈ ਕਿਸਾਨ ਆਗੂ ਬਲਵੀਰ ਸਿੰਘ ਰਾਜੇਵਾਲ ਕਰ ਰਹੇ ਹਨ।
ਆ ਮੇਰੇ ਕੋਲੇ ਆਰਡਰ ਨੇ, ਇਹ ਨੈਸ਼ਨਲ ਪੋਲਿਊਸ਼ਨ ਬੋਰਡ ਦੇ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਤੇ ਪੰਜਾਬ ਪੋਲਿਊਸ਼ਨ ਬੋਰਡ ਦੇ ਆਰਡਰ ਨੇ ਕਿ ਕਾਲੇ ਪਾਣੀ ਆ ਜਿਹੜੇ ਤਿੰਨ ਸੈਂਟਰ ਨੇ, ਬਹਾਦਰ ਕੇ ਵਾਲਾ, ਤਾਜਪੁਰ ਰੋਡ ਵਾਲਾ ਤੇ ਫੋਕਲ ਪੁਆਇੰਟ ਵਾਲਾ, ਇਹ ਬੰਦ ਕੀਤੇ ਜਾਣ। ਪਰ ਇਹ ਬੰਦ ਨਹੀਂ ਹੋ ਰਿਹਾ। ਆਰਡਰ ਨੇ ਇਹ ਸੰਵਿਧਾਨਕ ਅਦਾਰਿਆਂ ਦੇ, ਕਨਸਟੀਟਿਊਸ਼ਨਲ ਬਾਡੀਜ਼ ਦੇ ਆਰਡਰ ਨੇ ਬਾਰਾਂ ਅਗਸਤ ਦੇ ਔਰ ਛੱਬੀ ਅਗਸਤ ਉਹਦੀ ਲਾਸਟ ਡੇਟ ਸੀ। ਹੁਣ ਮੈਂ ਪੁੱਛਣਾ ਚਾਹੁੰਦਾ ਪੰਜਾਬ ਦੇ ਡੀਜੀਪੀ ਨੂੰ, ludhiana police ਸਟੇਸ਼ਨ ਦੇ ਕਮਿਸ਼ਨਰ ਨੂੰ ਤੇ ਸਾਡੇ ਮੁੱਖ ਮੰਤਰੀ ਨੂੰ ਤੇ ਪੰਜਾਬ ਸਰਕਾਰ ਨੂੰ, ਜੇ ਤੁਸੀਂ ਕਾਨੂੰਨ ਤੋੜਨ ਵਾਲਿਆਂ ਦਾ ਫੜ ਨਹੀਂ ਸਕਦੇ, ਕੇਸ ਨਹੀਂ ਬਣਾ ਸਕਦੇ, ਜੁਰਮਾਨਾ ਨਹੀਂ ਕਰ ਸਕਦੇ, ਤਾਂ ਤੁਹਾਨੂੰ ਪੰਜਾਬ ਦੇ ਕਿਸੇ ਵੀ ਬੰਦੇ ਨੂੰ ਫੜਨ ਦਾ ਹੱਕ ਹੈ? ਆਹੀ ਗੱਲ ਹੈ। ਹੁਣ ਮੈਨੂੰ ਦੱਸੋ, ਅੱਜ ਸ਼ੇਰਾ ਜੋ ਆਪਾਂ ਪੰਜਾਬ ਦੇ ਪਾਣੀ ਬਚਾਉਣ ਆਏ ਆ, ਕਿੰਨੇ ਬੰਦੇ ਚੱਕ ਲਏ ਨੇ, ਕਿੰਨੇ ਨਾਕੇ ਲੱਗੇ ਨੇ, ਛਾਉਣੀ ਬਣਾਤੀ ਪੰਜਾਬ। ਇਹਨਾਂ ਨੂੰ, ਇਹਨਾਂ ਦੇ ਉੱਤੇ ਡਰੋਨ ਘੁੰਮ ਰਹੇ ਨੇ, ਸਰਚ ਲਾਈਟਾਂ ਲੱਗੀਆਂ ਨੇ।
ਟੈਂਟ ਲਾ ਕੇ ਦਿੱਤੇ ਨੇ। ਮੈਂ ਆਹੀ ਦੱਸ ਰਿਹਾ ਸ਼ੇਰਾ, ਉਹਨਾਂ ਨੂੰ ਟੈਂਟ ਲਾ ਕੇ ਦਿੱਤੇ ਹੋਏ ਨੇ, ਕਾਰਪੇਟ ਵਿਛਾਏ ਹੋਏ ਨੇ, ਸਰਚ ਲਾਈਟਾਂ ਲੱਗੀਆਂ ਨੇ, ਰਾਤ ਨੂੰ ਡਰੋਨ ਘੁੰਮ ਰਹੇ ਸੀ ਉੱਥੇ ਕਿ ਕਿਤੇ ਪੰਜਾਬ ਹਿਤੈਸ਼ੀ ਕਾਲਾ ਪਾਣੀ ਬੰਦ ਕਰਾਉਣ ਨਾ ਆ ਜਾਣ। ਹੁਣ ਮੈਨੂੰ ਦੱਸੋ, ਇਹ ਮੁੱਖ ਮੰਤਰੀ, ਇਹ ਸਾਡੇ ਸਪੀਕਰ, ਬਾਕੀ ਗਵਰਨਮੈਂਟ ਜਿਹੜੀ ਇਹਨਾਂ ਥਾਵਾਂ ਤੇ ਖੜ ਕੇ ਵੀਡੀਓ ਬਣਾਉਂਦੀ ਰਹੀ ਆ, ਜਿਹੜੇ ਕਹਿੰਦੇ ਰਹੇ ਨੇ ਕਿ ਕਾਲੇ ਪਾਣੀ ਬੰਦ ਹੋ ਜਾਣ, ਇਹਨਾਂ ਨੂੰ ਹੁਣ ਸੱਪ ਡੱਗ ਗਿਆ, ਗੋਲੀ ਪੈ ਗਈ, ਜਾਂ ਪਹਿਲਾਂ ਤੁਹਾਨੂੰ ਵੋਟ ਚਾਹੀਦੀ ਸੀ, ਹੁਣ ਨੋਟ ਚਾਹੀਦੇ ਨੇ, ਆਹੀ ਗੱਲ ਹੈ। ਹੁਣ ਮੈਨੂੰ ਦੱਸੋ, ਇਹੋ ਜੀ ਗਵਰਨਮੈਂਟ ਕੀ ਰਹਿਣ ਦੀ ਹੱਕਦਾਰ ਹੈਗੀ ਹੈ? ਹੁਣ ਮੇਰੀ ਤੁਹਾਨੂੰ ਇੱਕ ਸਾਰਿਆਂ ਨੂੰ, ਤੁਹਾਨੂੰ ਤੇ ਕੈਮਰਿਆਂ ਰਾਹੀਂ ਸਾਰੀ ਦੁਨੀਆ ਦੇ ਪੰਜਾਬੀਆਂ ਨੂੰ ਬੇਨਤੀ ਹੈ ਕਿ ਜਦੋਂ ਸਾਡੀ ਅਗਲੀ ਸਰਕਾਰ ਬਣੇ ਤਾਂ ਬਿਲਕੁਲ ਜੋ ਪੰਜਾਬ ਲਈ ਖੜੂਗਾ, ਜੋ ਸ਼ੇਰਾ ਪੰਜਾਬ ਲਈ ਖੜੂਗਾ, ਔਰ ਪੰਜਾਬ ਲਈ ਹੁਣ ਤੱਕ ਕੌਣ ਖੜਦਾ ਰਿਹਾ ਤੁਹਾਨੂੰ ਪਤਾ ਹੈ। ਕੌਣ ਖੜਦਾ ਰਿਹਾ ਪੰਜਾਬ ਲਈ? ਕੌਣ ਖੜਦਾ ਰਿਹਾ? ਬਸ ਉੱਥੇ ਖਾਲਸੇ ਦੀ ਸਰਕਾਰ ਹੋਣੀ ਚਾਹੀਦੀ ਹੈ। ਔਰ ਮੈਂ ਤੁਹਾਨੂੰ ਇੱਕ ਹੋਰ ਦੱਸ ਦਿਆਂ ਸ਼ੇਰਾ, ਹੋਰ ਗੱਲ ਸੁਣੋ, ਖਾਲਸੇ ਦਾ ਮਤਲਬ ਕੀ ਹੈ? ਖਾਲਸ, ਪਵਿੱਤਰ, ਸ਼ੁੱਧ ਬੰਦਾ ਜਿਹੜਾ ਕਰਪਸ਼ਨ ਨਾ ਕਰੇ, ਇਨਸਾਫ ਦਾ ਸਾਥ ਦੇਵੇ, ਖਾਲਸਾ ਇਹਨੂੰ ਆਂਦੇ ਨੇ। ਔਰ ਇਸੇ ਖਾਲਸੇ ਦੀ ਰਾਜ ਕਰਨ ਦੀ ਗੱਲ ਹੈ। ਉੱਥੇ ਜਿਹੜੇ ਆਪਣੇ ਪੀਜੀ ਨੇ, ਜਿਹੜੇ ਪੇਇੰਗ ਗੈਸਟ ਨੇ ਆਪਣੇ ਪੰਜਾਬ ਵਾਲੇ, ਉਹਨਾਂ ਨੂੰ ਡੰਡੇ ਮਾਰੇ ਜਾ ਰਹੇ ਨੇ।
ਜਥੇਦਾਰ ਜੀ ਆ ਜਾਓ।
ਇਹ ਆ ਸਰਕਾਰ ਪੰਜਾਬ ਦੀ।
ਮਾਤਾ ਜੀ ਆ ਰਹੇ।
ਇਹ ਹੁਣ ਇਹ ਪੰਜਾਬ ਸਰਕਾਰ ਦੇ ਲੱਛਣ ਨੇ, ਤੁਸੀਂ ਇਹ ਆਪ ਵੇਖੋ। ਮੇਰੀ ਇੱਕ ਬੇਨਤੀ ਹੈ ਕਿ ਜਿਹੜੀ ਵੀ ਸਰਕਾਰ ਅਗਲੀ ਬਣੇ, ਜਿਹੜੀ ਵੀ ਸਰਕਾਰ ਅਗਲੀ ਬਣੇ, ਯਾਰ ਯਾਰ ਇੱਕ ਮਿੰਟ, ਇੱਕ ਮਿੰਟ ਗੱਲ ਕਰ ਲੈਣ ਦਿਓ।
ਬਾਈ ਥੱਲੇ ਹੋ ਜਾ ਜਥੇਦਾਰ ਜੀ ਨੇ ਚੜ੍ਹਨਾ।
ਜਿਹੜੀ ਵੀ ਸਰਕਾਰ ਅਗਲੀ ਬਣੇ, ਉਹ ਸਰਕਾਰ ਦਾ ਪੂਰਾ ਮੁੱਦਾ ਕਾਲੇ ਪਾਣੀ ਹੋਣਾ ਚਾਹੀਦਾ ਹੈ। ਜੇ ਕੋਈ ਸਰਕਾਰ ਕਾਲਾ ਪਾਣੀ ਬੰਦ ਨਹੀਂ ਕਰੂਗੀ, ਔਰ ਕਾਲੇ ਪਾਣੀ ਦਾ ਸ਼ੇਰਾ ਇੱਕ ਗੱਲ ਸੁਣ ਲਿਓ ਜੇ, ਕੱਲੀ ਇਹਨਾਂ ਤਿੰਨ ਸੈਂਟਰਾਂ ਦੀ ਗੱਲ ਨਹੀਂ ਗੀ, ਪੰਜਾਬ ਦੀਆਂ ਕਿੰਨੀਆਂ ਫੈਕਟਰੀਆਂ ਨੇ ਜੋ ਰਿਵਰਸ ਬੋਰ ਕਰਕੇ ਥੱਲੇ ਪਾ ਰਹੀਆਂ ਨੇ। ਸਾਡੀ ਹੰਸਲਾ ਨਦੀ ਸੀ ਜਿਹੜੀ ਠੰਡੇ ਬੁਰਜ ਥੱਲੇ ਜਾਂਦੀ ਸੀ, ਉਹਨੂੰ ਨਾਲਾ ਬਣਾਤਾ। ਆਹ ਬੁੱਢਾ ਦਰਿਆ ਪਹਿਲੀ ਪਾਤਸ਼ਾਹੀ ਨੇ ਨਾਂ ਰੱਖਿਆ ਸੀ, ਇਹਨੂੰ ਨਾਲਾ ਬਣਾਤਾ। ਹੋਰ ਕਿੰਨੀਆਂ ਜਗ੍ਹਾ ਨੇ ਉਹਨਾਂ ਨੂੰ ਜੋ ਇਹਨਾਂ ਨੇ ਨਾਲੇ ਬਣਾਤਾ, ਜਾਂ ਥਲੜਾ ਪਾਣੀ ਜੋ ਅੰਮ੍ਰਿਤ ਵਰਗਾ ਸੀ ਉਹਨੂੰ ਇਹਨਾਂ ਨੇ ਜ਼ਹਿਰੀਲਾ ਕਰਤਾ। ਕੀ ਸਾਡੀ ਅਗਲੀ ਸਰਕਾਰ ਇਹਦਾ ਵਾਅਦਾ ਕਰੇ ਤੋਂ ਬਗੈਰ ਬਣਨੀ ਚਾਹੀਦੀ ਹੈ?
ਅਗਲੀ ਗੱਲ, ਇੱਕ ਹੋਰ ਗੱਲ ਸੁਣ ਲਓ। ਇਸੇ ਸਤਲੁਜ ਚੋਂ ਅੰਮ੍ਰਿਤ ਛਕਾ ਕੇ ਖਾਲਸਾ ਸਾਜਿਆ ਗਿਆ ਸੀ, ਜਿਹਨੇ ਇਸ ਇਲਾਕੇ ਦੀ, ਇਹਨਾਂ ਲੋਕਾਂ ਦੀ ਤਕਦੀਰ ਬਦਲਤੀ। ਅੱਜ ਉਸੇ ਸਤਲੁਜ ਨੂੰ ਗੰਦਾ ਕਰਤਾ ਹੈ। ਕਿ ਸਾਡੇ ਸਾਹਮਣੇ ਜਿੱਥੇ ਗੁਰਬਾਣੀ 'ਚ ਪਿਤਾ ਦਾ ਦਰਜਾ ਹੈ, ਇਹ ਗੰਦਾ ਕਰਨਗੇ ਤੇ ਅਸੀਂ ਗੰਦਾ ਹੋਣ ਦੇ ਦਿਆਂਗੇ? ਇਹ ਸਰਕਾਰ ਜਾਊਗੀ ਤੇ ਜਿਹੜੀ ਨਵੀਂ ਸਰਕਾਰ ਬਣੂਗੀ, ਉਹਦਾ ਮੇਨ ਮੁੱਦਾ ਮੈਂ ਤਾਂ ਅੱਜ ਕਰਦਾ, ਇੱਥੇ ਖੜ ਕੇ ਕਹਿਣਾ, ਪੰਜਾਬੀਆਂ ਨੂੰ ਰਿਜ਼ਰਵੇਸ਼ਨ ਮਿਲਣੀ ਚਾਹੀਦੀ ਹੈ, ਪ੍ਰਵਾਸੀਆਂ ਨੂੰ ਇੱਥੇ ਕੋਈ ਪ੍ਰਾਪਰਟੀ ਖਰੀਦਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ। ਔਰ ਇਹ ਕਾਨੂੰਨ ਹਿਮਾਚਲ 'ਚ ਬਣ ਚੁੱਕੇ ਨੇ। ਇਹ ਕਾਨੂੰਨ ਆ ਸਾਡਾ ਗਵਾਂਢੀ ਸੂਬਾ ਹਿਮਾਚਲ ਪ੍ਰਦੇਸ਼, ਜੇ ਉੱਥੇ ਬਣ ਸਕਦੇ ਨੇ ਤਾਂ ਸਾਡੇ ਕਿਉਂ ਨਹੀਂ? ਈਸਟਰਨ ਸਟੇਟ ਜਿੰਨੇ ਵੀ ਨੇ, ਇਹਨਾਂ ਸਾਰੇ ਸਟੇਟਾਂ 'ਚ ਉਹਨਾਂ ਦੇ ਫਿਰਕੇ ਨੂੰ, ਉਸ ਧਰਮ ਨੂੰ, ਉੱਥੋਂ ਦੇ ਖਿੱਤੇ ਦੇ ਲੋਕਾਂ ਨੂੰ ਸੰਭਾਲਿਆ ਜਾ ਰਿਹਾ, ਤਾਂ ਫਿਰ ਸਾਡੇ ਕਿਉਂ ਨਹੀਂ? ਸੋ ਇਹਦੇ ਲਈ ਇੱਕੋ ਚੀਜ਼ ਜ਼ਰੂਰੀ ਹੈ, ਤੁਸੀਂ ਸਾਰੇ ਇਹਨਾਂ ਕੈਮਰਿਆਂ ਦੇ ਰਾਹੀਂ ਮੈਂ ਬਾਕੀ ਪੰਜਾਬ ਵਾਲਿਆਂ ਨੂੰ ਕਹਿਣਾ ਕਿ ਹੁਣ ਆਪਾਂ ਹੱਕ ਤੇ ਸੱਚ ਦਾ ਸਾਥ ਦੇਣਾ। ਮੇਰੀ ਤੁਹਾਨੂੰ ਬੇਨਤੀ ਹੈ, ਇਹ ਛੋਟੀਆਂ ਛੋਟੀਆਂ ਲਾਗ ਡਾਟਾਂ ਚ ਆ ਕੇ ਆਪਾਂ ਸੱਚ ਦਾ ਤੇ ਹੱਕ ਦਾ ਸਾਥ ਨਹੀਂ ਛੱਡਣਾ, ਇਹ ਜ਼ਰੂਰੀ ਹੈ। ਔਰ ਮੈਂ ਇੱਕ ਹੋਰ ਗੱਲ ਕਹੂੰਗਾ ਕਿ ਜੇ ਪੰਜਾਬ ਨਾਲ ਕੋਈ ਨਹੀਂ ਖੜਦਾ ਤਾਂ ਪੰਜਾਬ ਉਹਦੇ ਨਾਲ ਨਹੀਂ ਖੜੂਗਾ। ਇਹ ਕਲੀਅਰ ਕੱਟ ਹੈ। ਹੁਣ ਆਪਾਂ ਹਾਂਜੀ
ਅੰਮ੍ਰਿਤਪਾਲ ਦੇ ਪਿਤਾ ਜੀ ਅੰਮ੍ਰਿਤਪਾਲ ਦੇ ਪਿਤਾ ਜੀ ਗ੍ਰਿਫਤਾਰ ਕਰ ਲਏ।
ਹੁਣ ਆ ਲੱਖਾਂ ਗ੍ਰਿਫਤਾਰ ਕਰ ਲਿਆ ਗਿਆ, ਅੰਮ੍ਰਿਤਪਾਲ ਹੋਰਾਂ ਦੇ ਪਿਤਾ ਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ, ਬਹੁਤ ਸਾਰੇ ਸਾਡੇ ਕਾਲੇ ਪਾਣੀ ਦੇ ਟੀਮ ਦੇ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹ ਸਾਡਾ ਗੁਨਾਹ ਕੀ ਸੀਗਾ? ਗੁਨਾਹ ਕੀ ਸੀ ਕਿ ਕਾਲੇ ਪਾਣੀ ਨੂੰ ਰੋਕੀਏ? ਆਹੀ ਗੱਲ ਹੈ। ਹੁਣ ਸ਼ੇਰਾ ਮੈਨੂੰ ਇਹ ਦੱਸੋ, ਸਰਕਾਰਾਂ, ਮੇਰੀ ਗੱਲ ਸੁਣ, ਸਰਕਾਰਾਂ ਸਾਡੀ ਮਰਜ਼ੀ ਤੋਂ ਬਗੈਰ ਬਣ ਜਾਂਦੀਆਂ ਨੇ, ਉਦੋਂ ਸਾਨੂੰ ਕੀ ਹੋਇਆ? ਅਸੀਂ ਬੋਲਦੇ ਕਿਉਂ ਨਹੀਂ ਉਦੋਂ? ਉਦੋਂ ਅਸੀਂ ਹੱਕ ਤੇ ਸੱਚ ਦੀ ਗੱਲ ਕਿਉਂ ਨਹੀਂ ਕਰਦੇ? ਅੱਛਾ, ਇੱਕ ਅਗਲੀ ਗੱਲ ਸੁਣ ਲਓ, ਇਹ ਗੱਲਾਂ ਆਪਾਂ ਕਰਦਿਆਂ ਹੀ ਰਹਿਣਾ। ਹੁਣ ਆਪਾਂ ਕਾਲ ਦਿੱਤੀ ਸੀਗੀ ਤਾਜਪੁਰ ਰੋਡ ਦੀ, ਜਿੱਥੇ ਆਪਾਂ ਇਹਨਾਂ ਤਿੰਨ ਸੈਂਟਰਾਂ ਨੂੰ ਬੰਦ ਕਰਨ ਦੀ ਗੱਲ ਕੀਤੀ ਸੀਗੀ। ਆਪਾਂ ਤਾਜਪੁਰ ਜਾਵਾਂਗੇ। ਜੇ ਗੱਲ ਸੁਣ ਲਓ ਧਿਆਨ ਨਾਲ ਮੇਰੀ, ਇੱਕ ਗੱਲ ਧਿਆਨ ਨਾਲ ਸੁਣ ਲਿਓ ਜੇ, ਆਪਾਂ ਪੁਰਸਕੂਨ ਅਮਨੋ ਅਮਾਨ ਨਾਲ ਜਾਣਾ ਹੈ। ਮੇਰੀ ਗੱਲ ਸੁਣ ਲਾ ਸ਼ੇਰਾ, ਗੱਲ ਸੁਣ ਲਓ। ਆਪਾਂ ਜਾਵਾਂਗੇ, ਇਹਨਾਂ ਨੂੰ ਧੱਕਾਂਗੇ ਵੀ, ਪਰ ਇਹਨਾਂ ਦੇ ਕੋਈ ਡਾਂਗ ਲਾਠੀ ਆਪਾਂ ਨਹੀਂ ਮਾਰਨੀ। ਉਹਦੀ ਵਜ੍ਹਾ ਇੱਕ ਸੁਣ ਲਿਓ ਜੇ, ਉਹਦੀ ਵਜ੍ਹਾ ਸੁਣ ਲਓ। ਇਹ ਚਾਹੁੰਦੇ ਨੇ ਕਿ ਇਹਨੂੰ ਲਾਅ ਐਂਡ ਆਰਡਰ ਦਾ ਮਸਲਾ ਬਣਾ ਦਿਓ। ਅਸੀਂ ਚਾਹੁੰਦੇ ਹਾਂ ਕਿ ਕਾਲੇ ਪਾਣੀਆਂ ਦਾ ਹੱਕ ਔਰ ਸੱਚ ਦਾ ਮਸਲਾ ਹੋਵੇ। ਜੇ ਪੰਜਾਬ ਦੇ ਲੋਕਾਂ ਨੂੰ ਕੈਂਸਰ ਹੋ ਰਿਹਾ ਹੈ, ਕਾਲਾ ਪੀਲੀਆ ਹੋ ਰਿਹਾ ਹੈ, ਕੀ ਉਹ ਰੁਕਣਾ ਨਹੀਂ ਚਾਹੀਦਾ? ਅਸੀਂ ਸਾਰੇ ਉਹ ਮੰਗ ਰਹੇ ਹਾਂ ਤੇ ਉਹ ਲੋਕ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ, ਇਸ ਪੰਜਾਬ ਦੇ ਪਾਣੀ ਨੂੰ ਗੰਦਾ।
ਫਿਰ ਚੱਲੀ ਆ।